ਅਸੰਖ ਮੂਰਖ ਅੰਧ ਘੋਰ, ਬੇਅੰਤ ਹੀ ਮੂਰਖ ਤੇ ਮਹਾ ਮੂਰਖ ਹਨ। ਅਸੰਖ ਚੋਰ ਹਰਾਮਖੋਰ, ਬੇਅੰਤ ਪਰਾਇਆ ਹੱਕ ਖਾਣ ਵਾਲੇ ਚੋਰ ਹਨ। ਅਸੰਖ ਅਮਰ ਕਰ ਜਾਏ ਜੋਰ, ਅਣਗਿਣਤ ਜ਼ੋਰ ਨਾਲ ਹੁਕਮ ਕਰੀ ਜਾਂਦੇ ਹਨ। ਅਸੰਖ ਗਲਵਢ ਹੱਤਿਆ ਕਮਾਏ, ਬੇਅੰਤ ਦੂਜਿਆਂ ਦਾ ਗਲ ਵੱਢ ਕੇ ਪਾਪ ਕਮਾਉਂਦੇ ਹਨ। ਅਸੰਖ ਪਾਪੀ ਪਾਪ ਕਰ ਜਾਏ, ਬੇਅੰਤ ਪਾਪੀ ਕੇਵਲ ਪਾਪ ਹੀ ਕਰਕੇ ਜਾਂਦੇ ਹਨ। ਅਸੰਖ ਕੂੜਿਆਰ ਕੂੜੇ ਫਿਰਾਏ, ਬੇਅੰਤ ਝੂਠੇ ਝੂਠੇ ਕੰਮਾਂ ਵਿੱਚ ਫਿਰਦੇ ਹਨ। ਅਸੰਖ ਮਲੇਛ ਮਲ ਭਖ ਖਾਏ, ਬੇਅੰਤ ਮਲੀਨ ਬੁੱਧੀ ਵਾਲੇ ਮੈਲਾ ਖਾਣ ਖਾਂਦੇ ਹਨ। ਅਸੰਖ ਨਿੰਦਕ ਸਿਰ ਕਰੇ ਭਾਰ, ਬੇਅੰਤ ਨਿੰਦਕ ਸਿਰ ਤੇ ਨਿੰਦਾ ਦਾ ਭਾਰ ਕਰ ਲੈਂਦੇ ਹਨ। ਨਾਨਕ ਨੀਚ ਕਹੇ ਵਿਚਾਰ, ਨਾਨਕ ਇਹ ਨੀਚਾਂ ਦੀ ਵਿਚਾਰ ਕਹਿੰਦਾ ਹੈ। ਵਾਰਿਆ ਨ ਜਾਵਾ ਏਕ ਵਾਰ, ਮੈਂ ਇੱਕ ਵਾਰੀ ਵੀ ਬਲਿਹਾਰੀ ਨਹੀਂ ਜਾ ਸਕਦਾ। ਜੋ ਤੁਧ ਭਾਵੇ ਸਾਈ ਭਲੀ ਕਾਰ, ਜੋ ਤੈਨੂੰ ਭਾਵੇ ਉਹੀ ਕਾਰ ਚੰਗੀ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਹੇ ਨਿਰੰਕਾਰ ਨੂੰ ਤੂੰ ਸਦਾ ਹੀ ਸਥਿਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।